ਹਾਂਜੀ, ਅੱਜ ਆ ਗਏ ਸੀ ਚਾਈਨਾ ਮਾਰਕੀਟ 'ਚ। ਜਿਵੇਂ ਆਪਣੇ ਇੰਡੀਆ ਦੇ ਵਿੱਚ ਵੀ ਚਾਈਨਾ ਵਾਲਾ ਕਹਿ ਦਿੰਦੇ ਆਪਾਂ, ਚਾਈਨਾ ਦਾ ਮਾਲ ਆ। ਅੱਜ ਅਸੀਂ ਇੰਡੀਆ ਮਾਰਕੀਟ 'ਚ ਆਏ ਹਾਂ, ਸੌਰੀ, ਚਾਈਨਾ ਮਾਰਕੀਟ 'ਚ। ਅੱਜ ਇੱਥੇ ਇੱਕ ਤਾਂ ਅਸੀਂ ਬੱਲਬ ਖੜ ਗਈ ਰਾਤ ਸਾਡੇ ਘਰੋਂ, ਬੱਲਬ ਲੈ ਕੇ ਜਾਣਾ।
ਹੂੰ।
ਬੱਲਬ ਦੇਖ ਲਈ, ਮੈਂ ਕਹਿੰਦੀ ਸੀ ਕੋਈ ਪਤਾ ਨਹੀਂ ਉੱਧਰ ਬੱਲਬ ਉਹਨੂੰ ਕੋਈ ਅੱਖਾਂ 'ਚ ਨਾ ਵੱਜੇ, ਉਹ ਲੈਣਾ ਸੀ।
ਕਿਹੜਾ ਹੁੰਦਾ?
ਤੁਸੀਂ ਕੀ ਲੈਣਾ ਪੈਣਾ ਇੱਥੋਂ?
ਮੈਂ ਇੱਕ ਤਾਂ ਲੈਣਾ ਸਟੈਂਡ ਕੱਪੜਿਆਂ ਵਾਸਤੇ, ਜਿਹੜਾ ਕਿ ਵਾਲੀ ਵੀ ਗਈ ਹੈ, ਤੁਸੀਂ ਪੋਚੇ ਲਾ।
ਉਹ ਪਹਿਲਾਂ ਹਾਂ ਪੋਚਾ ਹੀ ਲਾਇਆ ਨਹੀਂ, ਕੱਲਾ ਝਾੜੂ ਖਿੱਚ ਕੇ ਸਰ ਜਾਂਦਾ।
ਪਤਾ ਕੀ, ਹਾਂ, ਉਦੋਂ ਫਿਰ ਅਹ, ਨਵਾਂ ਹੀ ਸੀ ਸਾਰਾ ਸਮਾਨ, ਫਿਰ ਉਹ ਮੈਂ ਉੱਧਰ ਮੈਂ ਕਿਹਾ ਚਲੋ ਕੇਰਾਂ ਰੱਖ ਦਿੰਨੇ ਆ।
ਹਾਂ,
ਹੂੰ ਹੂੰ।
ਮੈਂ ਕਿਹਾ ਇਦਾਂ ਦਾ ਬੱਲਬ ਤਾਂ ਨਹੀਂ ਸੀ ਭਾਲਦੀ। ਹਾਂ, ਉਹ ਭਾਲਦੀ ਸੀ।
ਪਤਾ ਨਹੀਂ।
ਆਹ ਦੂਜਾ ਆ ਗਿਆ।
ਇਹ ਤਾਂ ਦੂਜੇ ਆ।
ਜਿਵੇਂ ਇੰਡੀਆ 'ਚੋਂ ਦੂਜੇ ਪੀਲਾ ਜਗਦਾ ਨਾ, ਦਸਾਂ ਰੁਪਈਆਂ ਵਾਲਾ, ਦਸਾਂ ਰੁਪਈਆਂ ਵਾਲਾ।
ਹੂੰ ਹੂੰ।
ਦੇਖ ਲੈ।
ਰਸੋਈ 'ਚ ਇਹ ਲੱਗ ਜੂ।
ਲੈਟ ਲੈਟ
ਬੰਦੇ ਜਿੰਨੇ ਸੱਦੇ ਦਾ ਸੱਦੇ ਆ, ਰੱਖੇ ਵੀ ਆ, ਘਰ ਵੀ ਦਿੱਤਾ ਤੇ ਨਾਲ ਸਮਾਨ ਵੀ ਦਿੱਤਾ।
ਇਹ ਤਾਂ ਫਿਰ ਦੇਣੇ ਪੈਣਾ ਨਾ ਤੁਹਾਨੂੰ ਸਮਾਨ ਤਾਂ ਹੈ।
ਹਾਂ, ਆ ਆਪਦੇ ਆਪ ਕੋ ਸਟੈਂਡ, ਆਪਦੀਆਂ ਬਾਲਟੀਆਂ, ਆਪਦੇ ਭਾਂਡੇ, ਪੂਰਾ ਘਰ ਬਣਾ ਕੇ ਦਿੱਤਾ।
ਮਹਿਮਾਨ ਨਵਾਜੀ ਖਾਤਰਦਾਰੀ ਕੌਣ ਕਰੂ ਬਈ? ਇਹ ਤਾਂ ਤੁਸੀਂ ਕਰਨੀ ਖਾਤਰਦਾਰੀ। ਉਹ ਫਿਰ ਉਹ ਜ਼ਰੂਰੀ ਆ ਨਾ ਫਿਰ। ਹੈਂ, ਘਰ ਤਾਂ ਪੂਰਾ ਬਣਾ ਕੇ ਦੇਣਾ ਪਊ ਨਾ।
ਹਾਂ, ਚੱਲੇ ਉੱਧਰ ਦੇਖਿਆ ਸਟੈਂਡ ਉੱਧਰ ਪਏ ਹੋਣੇ।
ਉਹ ਸਾਡੇ ਨੂੰ ਸਾਡੇ ਨੂੰ ਬੱਲਬ ਨਹੀਂ ਫਿੱਟ ਆਇਆ ਕੋਈ।
ਬਾਹਰ ਤੋਂ ਮੋੜਦੇ ਹੋਏ ਚੁੱਕ ਲੈਂਦੇ।
ਚਲੋ ਚਲੋ ਉਧਰ।
ਚੱਲ ਆ ਜਾਓ ਉੱਧਰ ਚੱਲ।
ਹੂੰ। ਆ ਬੱਚਿਆਂ ਵਾਸਤੇ ਖਿਡੌਣੇ ਵੀ ਪਏ ਨੇ, ਪਰ ਹੈ ਸਾਰਾ ਚਾਈਨਾ ਦਾ ਮਾਲ। China market.
ਚੈਨਾ ਕੋਈ ਨਹੀਂ, ਇੱਥੇ ਚੈਨਾ ਬਹੁਤ ਕਾਮਯਾਬ ਆ।
ਵੈਸੇ ਤਾਂ ਚਾਈਨਾ ਹੀ ਵੱਜ ਰਹੀ ਆ।
ਇੱਥੇ ਜਿੰਨੇ ਵੀ ਇਟਾਲੀਅਨ ਨਾ, ਉਹਨਾਂ ਨਾਲ ਇਹ ਮਾਰਕੀਟ ਜ਼ਿਆਦਾ ਚੱਲਦੀ ਆ।
ਹੂੰ।
ਉਧਰ ਆ ਸਟੈਂਡ ਵਾਲਾ ਕੰਮ, ਅਲਮਾਰੀ ਵੀ ਪਈ ਆ।
ਆਹ ਤਾਂ ਸੈਲਫਾਂ ਲਾਈ ਜਾਂਦੇ ਆ। ਆਹ ਜਿਹੜਾ ਨਾ ਲਿਆ ਕੇ ਰੱਖੇ ਲੱਗਦੇ ਹੁਣ। ਆਹ ਸੈਲਫਾਂ ਪਾਈ ਜਾਂਦੇ ਤੇ ਲਿਆ ਕੇ ਰੱਖੇ ਲੱਗਦੇ ਇਹਨਾਂ ਨੇ ਆਹ ਤਾਂ ਕਬੜ ਜੀ।
ਕੀ? ਨਹੀਂ, ਚੇਂਜ ਕਰਦੇ ਰਹਿੰਦੇ ਆ ਨਾ, ਅਮ, ਜਿਵੇਂ ਹੁਣ ਪਹਿਲਾਂ ਮਾਰਿਆਂ ਦਾ ਸਮੁੰਦਰ ਦਾ ਸਮਾਨ ਸੀ, ਹੁਣ ਗਰਮੀ ਆ, ਘਾਹ ਸਰਦੀ ਆ ਜਾਣੀ ਆ, ਉਹ ਹੁਣ ਚੁੱਕ ਕੇ ਇਹਨਾਂ ਨੇ ਜਿਹੜਾ ਹੁਣ ਹੋਰ ਸੀਜ਼ਨ ਚੱਲਦਾ ਉਹਦਾ ਸਮਾਨ ਲਾ ਦੇਣਾ।
ਹਾਂ। ਹਾਂ। ਓਕੇ।
ਹਾਂ, ਇਹਨਾਂ ਨੇ ਚੇਂਜ ਕਰੇ ਹੁਣ ਜਿਵੇਂ ਮਾਰੇ ਗਰਮੀ ਦੇ ਦਿਨਾਂ 'ਚ ਤੈਨੂੰ ਸਾਰੇ ਇਹਨਾਂ ਦੇ ਸਟੋਰਾਂ ਤੇ ਤੈਨੂੰ ਉਹੀ ਸਮਾਨ ਜ਼ਿਆਦਾ ਦਿਸੂਗਾ ਜਿਹੜਾ ਆਪਾਂ ਬੀਚ ਤੇ ਬੀਚ ਤੇ ਜਾਂਦੇ ਹਾਂ।
ਹਾਂ। ਸਮੁੰਦਰ ਵਾਲਾ। ਓਕੇ, ਇੱਕ ਉਹ ਲੈਣਾ ਸੀ ਸੱਚ, ਆਪਣਾ ਤੇਲ ਲੈਣਾ ਆਪਾਂ, ਯਾਦ ਰੱਖਿਓ, ਇੱਥੇ ਮਿਲੂਗਾ ਨਾ?
ਕੀ?
ਤੇਲ, ਤੇਲ।
ਸਾਰਾ ਉਹ ਹੱਥ ਵਾਲਾ ਵੀ ਨਾਲ ਤੂੰ ਲੈਣਾ ਹੋਏ ਲੋਸ਼ਨ ਲੋਸ਼ਨ।
ਹਾਂ, ਲੋਸ਼ਨ ਜਾਂ ਹਾਂ।
ਬਾਹਰ ਤੇ ਇੱਧਰ ਤੇ ਪੁੱਛਾਂ। ਆ ਡੱਬੇ ਡੁੱਬੇ ਫਿਰ ਉਹ ਤੇ
ਹਾਂ। ਡੱਬਿਆਂ 'ਚ ਕੀ ਰੱਖਣਾ, ਡੱਬੇ ਲੋੜ ਨਹੀਂ, ਇਹ ਤਾਂ ਫਰਿੱਜ ਭਰਨਾ।
ਮੈਂ ਕਹਿੰਦੀ ਕਿੱਥੇ ਬਾਲਟੀ?
ਆ ਮੈਂ ਕਹਿੰਦਾ ਨਾ ਲੈ ਲਈ ਲੋਹੇ ਦੀ।
ਤੁਸੀਂ ਤਾਂ ਇੱਧਰ ਹੀ ਆ ਗਏ।
ਆਹ ਸਟੈਂਡ ਆ ਬਈ ਪੂਰਾ ਦਾ।
ਦੇਖੋ ਜੋ
ਆਹ ਗਈ ਕੱਪੜੇ ਟੰਗਣ ਵਾਲਾ ਸਟੈਂਡ। ਇੱਕ ਸਟੈਂਡ ਦਾ ਅਸੀਂ ਲੈ ਗਏ ਸੀ ਪਹਿਲਾਂ ਉੱਧਰਲੇ ਘਰੇ, ਅੱਜ ਫਿਰ ਸਾਧੂ ਸਾਹਿਬ ਨਵਾਂ ਲੈ ਕੇ ਜਾਣਗੇ। ਇਹ ਲੋਹੇ ਦਾ ਲੈਣਾ ਕਿ ਪਲਾ ਪਲਾਸਟਿਕ ਦਾ ਲੈ ਲਓ, ਇਹ ਵਧੀਆ ਰਹਿੰਦਾ।
ਦਾ ਲੈਣੀ ਪਲਾਸਟਿਕ ਦਾ?
ਪਲਾਸਟਿਕ ਦਾ ਲੈ ਲਓ, ਜਿਹੜਾ ਦੇਖ ਲਓ ਲੈਣਾ ਤੁਸੀਂ। ਬਾਹਰ ਤੇ ਨਾ ਉਹ ਉਹ ਜਿਹੇ ਲੈ ਕੇ ਆਪਣੇ ਸੈੱਟ ਨਾਲ ਦੀ ਕੂੜੇ ਦੇ ਆਉਂਦੇ ਹਨ।
ਆਹੀ ਸਹੀ ਆ ਫਿਰ।
ਹੁਣ ਲਾ ਲਓ, ਲਾ ਲਓ ਜਿਹੜਾ ਪਸੰਦ ਆਉਂਦਾ।
ਇਹਦੇ ਥੱਲੇ ਵੀ ਆ।
ਕਿਹਦੇ? ਇਹਦੇ?
ਉਹ ਪਰਲੇ ਤੇ।
ਥੱਲੜੇ ਵਾਲਾ ਵੀ ਲੈ ਲਓ, ਨਾਲੇ ਜਰਾਬਾਂ ਜਰੂਬਾਂ ਥੱਲੇ ਵਾਲੇ।
ਹਾਂ ਵੀ ਆਹ ਚੀਜ਼ ਆ।
ਹਾਂ ਹਾਂ, ਵਧੀਆ ਜੀ ਲੈ ਲਓ।
ਹਾਂ, ਆਹਾਂ, ਅੱਛਾ, ਇਹ ਜੋ ਛੋਟਾ ਲੱਗਦਾ ਮੈਨੂੰ।
ਮੈਂ ਕਹਿੰਦੀ ਹਾਂ
ਛੋਟਾ ਤਾਂ ਨਹੀਂ।
ਥੱਲੇ ਕਿਵੇਂ ਦਿਖਾਇਓ? ਇਹ ਛੋਟਾ ਤਾਂ ਨਹੀਂ?
ਆਹ ਵੀ ਏਦਾਂ ਹੋਊਗਾ,
ਛੋਟਾ ਤਾਂ ਨਹੀਂ?
ਪਰ ਇਹ ਛੋਟਾ ਆ।
ਹਾਂਜੀ, ਇਹ ਛੋਟਾ ਦੇਖਣ ਨੂੰ ਛੋਟਾ ਲੱਗੀ ਜਾਂਦਾ ਪਰ ਥੱਲੇ
ਤੇ ਮੈਂ ਤੈਨੂੰ ਲਾਉਣ ਦੀ ਕਹਤਾ ਸੀ ਪਹਿਲਾਂ ਛੋਟਾ।
ਕਿਉਂਕਿ ਇਹ ਦੋ ਹੀ
ਆਹ ਆਹ ਪਏ ਨੇ ਦੋਨੇ ਵੱਡੇ ਦਾ ਨਹੀਂ।
ਫਿਰ ਆਹ ਹੀ ਸਹੀ ਆ।
ਕਿਹੜਾ?
ਆਹ ਵੀ ਸਹੀ ਆ, ਹਾਂ, ਆਹ ਉੱਡ ਹੀ ਆ।
ਹਾਂ, ਬਸ ਇਹ ਲੈ ਲਓ, ਇਹ ਠੀਕ ਆ। ਬਾਲਟੀ ਮੈਂ ਲੈ ਲਈ।
ਇਹ ਸੇਮ ਆ। ਬਾਲਟੀ ਲੈ ਲਈ ਨਾ, ਉਹ ਪੋਚਾ ਤਾਂ ਘਰੇ ਪਿਆ ਗਾ।
ਉਹ ਤਾਂ ਤੇਰੇ ਸਟੈਂਡ ਤਾਂ ਹੈਗਾ ਵਾ ਕੁਛ।
ਆ ਬੱਲਬ ਚੱਕ ਲਈਆਂ ਬਾਲਟੀ ਚ ਪਾ।
ਤੇ ਹੋਰ ਆਪਾਂ ਕੀ ਲੈਣਾ ਸੀ?
ਹਾਂ, ਭਲੇ ਬਾਲਟੀ।
ਈਜ਼ੀ।
ਇੱਕ ਈਜ਼ੀ ਲੈਣੀ ਹੱਥ ਕੁਰਸੀਆਂ ਸਾਫ਼ ਕਰਨ ਵਾਸਤੇ, ਜਿਵੇਂ ਗੰਦੇ ਬੰਦੇ ਬਹਿ ਜਾਂਦੇ ਆ ਕੇ, ਕੱਪੜੇ ਗੰਦੇ ਹੁੰਦੇ ਆ, ਉਹ ਸਾਫ਼ ਕਰਨ ਵਾਸਤੇ ਹੈ ਨਾ, ਉਹ ਬੈਸਟ ਆ।
ਦੇਖੋ, ਹਾਂ, ਜਿਹੜੇ ਕੰਮ ਵਾਲੇ ਚੁੱਕੇ ਵਾਲੇ ਦੀਆਂ ਕੁਰਸੀਆਂ ਖਰਾਬ
ਕੰਮ ਵਾਲੇ ਫਿਰ ਹਨਾ, ਹਾਂ, ਉਹ ਜ਼ਰੂਰੀ ਆ ਸਾਫ਼ ਵੀ ਕਰਨੀਆਂ ਨਾਲ ਨਾ।
ਆਪਣੇ।
ਪਤਾ ਕੀ ਹੈ, ਇੱਥੇ ਈਜ਼ੀ ਨਹੀਂ ਮਿਲਦੀ।
ਇਹ ਤੇ ਉਹ ਤਾਂ ਬਹੁਤ ਮ- ਮਿਲ ਜਾਣਾ ਕੁਰਸੀਆਂ ਜਿਹੜੇ ਆਪਾਂ ਉਦੋਂ ਗੱਦੀਆਂ ਵਾਲਾ ਗੱਦੀਆਂ ਵਾਲੇ ਹਿਸਾਬ ਨਾਲ ਮਿਲ ਜਾਣਾ।
ਈਜੀ ਈਜੀ ਦਾ ਕੋਈ ਹੋਰ ਈਜੀ ਦਾ ਉੱਦਾਂ ਦਾ ਮਿਲ ਜਾਣਾ ਕੋਈ। ਇਹ ਵੀ ਠੀਕ ਆ, ਸੰਗਲੀ ਹੈ।
ਨਹੀਂ ਤੇ ਉਹ ਦੂਜਾ ਜਸਵੀਰ, ਤੂੰ ਕਿਹੜੀ ਕਰੀਮ ਕਹਿ- ਕਹਿਣਾ ਸੀ?
ਉਹ
ਉਹ ਤਾਂ ਪਈ ਸਟੈਂਡ ਚ ਲੈ ਲਾਂਗੇ ਨਾ ਲੋਸ਼ਨ, ਉੱਥੇ ਇਹਨਾਂ ਦੇ ਨਾਲ ਉਹ ਮਾਰਕੀਟ ਚ ਲਵਾਂਗੇ ਆਪਾਂ ਚਾਈਨਾ ਵਾਲੇ ਨਾਲ।
ਇਹ ਹੈ।
ਮਤਲਬ ਇਹ ਸਪਰੇਅ ਮਾਰ ਕੇ ਆਪਾਂ ਗੱਦੀਆਂ ਚਮਕਾ ਸਕਦੇ ਹਾਂ, ਵੀ ਕੱਪੜਾ ਮਾਰਨ ਦੀ ਲੋੜ ਨਹੀਂ ਹੈਗੀ।
ਹੂੰ ਹੂੰ
ਜੇ ਈਜ਼ੀ ਲਵਾਂਗੇ, ਈਜ਼ੀ ਨਾਲ ਤਾਂ ਫਿਰ ਆਪਾਂ ਨੂੰ ਕੱਪੜਾ ਮਾਰਨਾ ਪੈਣਾ।
ਕੱਪੜਾ ਵੈਸੇ ਇਹ ਤੇ ਵੀ ਮਾਰਨਾ ਪੈਣਾ, ਪਤਾ ਨਹੀਂ ਕਿਵੇਂ।
ਹੁਣ ਸਪਰੇਅ ਮਾਰ ਕੇ ਕੱਪੜਾ ਵੱਜੂਗਾ, ਮਤਲਬ ਉਹ ਜਿੰਨਾ ਕੁ ਉਹਨੇ ਮੈਲ ਉਹ ਕੰਮ ਕਰ ਦੇਣੀ ਆ, ਉਹ ਚੋਂ ਸਾਫ਼ ਤਾਂ ਕਰਨੀ ਪੈਣੀ ਫਿਰ ਉਹ ਕੱਪੜਾ।
ਲੈ ਪਾ।
ਲਓ ਜੀ, ਅਸੀਂ ਚੜ੍ਹਨ ਲੱਗੇ ਲਿਫਟ 'ਚ। ਅਸੀਂ ਪਹਿਲੇ ਪਿਛਲੇ ਹਫ਼ਤੇ ਵੀ ਆਏ ਸੀ, ਉਦੋਂ ਹੀ ਲਿਫਟ 'ਚ ਫਸ ਗਏ ਸੀ। ਇੱਥੇ ਲਿਫਟ ਖੁੱਲ੍ਹੀ ਨਹੀਂ ਸਾਡੇ ਲਈ, ਉਦੋਂ ਹੀ ਫਸ ਗਈ ਸੀ। ਅੱਜ ਅਸੀਂ ਫੇਰ ਲੱਗੇ ਹਾਂ 'ਚ ਵੜਨ।
ਖੁੱਲੀ ਆ ਨਾ।
ਹੁਣ ਤਾਂ ਖੁੱਲ੍ਹੀ ਆ ਨਾ, ਪਿਛਲੇ ਵਾਰੀ ਖੁੱਲ੍ਹੀ ਨਹੀਂ ਸੀ, ਲਿਫਟ ਫਸ ਗਈ ਸੀ, ਗਾਂਹ ਜਾ ਵੜੀ ਸੀ। ਲਓ ਜੀ, ਲਿਫਟ ਸਾਡੀ ਖੁੱਲ੍ਹ ਗਈ ਆ।
ਬੋਲੀ ਉਹ।
ਹੁਣ ਆ ਗਏ ਅਸੀਂ ਕੱਪੜਾ ਸਟੋਰ 'ਤੇ। ਇਹ ਵੀ ਚਾਈਨਾ ਦਾ ਹੀ ਆ ਵੈਸੇ ਤਾਂ, ਚਾਈਨਾ ਸਟੋਰ ਵੱਜਦਾ।
ਦੋਨਾਂ ਦੇ ਹੀ ਆ ਥੱਲੇ ਦੂਜਾ ਸਮਾਨ।
ਮਤਲਬ ਥੱਲੇ ਆਏ ਆ, ਥੱਲਿਓਂ ਉੱਪਰ ਆ ਗਏ ਇਹਨਾਂ ਦੇ। ਇਹਦੇ ਕੰਮ ਕੁੰਮ ਦੇ ਪਾਉਣ ਵਾਲੇ ਕੱਪੜੇ ਇੱਥੋਂ ਲੈ ਕੇ ਜਾਣੇ ਆ ਅਸੀਂ।
ਕੰਮ ਤੇ ਪਾਉਣ ਵਾਲੇ ਆਉਣ ਜਾਣ ਵਾਲੇ ਲੈ ਲਾ ਭਲੇ
ਨਹੀਂ, ਆਉਣ ਜਾਣ ਵਾਲੇ ਤਾਂ ਬਾਅਦ ਚ ਲਵਾਂਗੇ ਨਾ, ਆਉਣ ਜਾਣਾ ਹੋ ਕਿਤੇ।
ਆਉਣਾ ਤਾਂ
ਆਉਣਾ ਜਾਣਾ ਕਿੱਥੇ, ਹੁਣ ਤਾਂ ਕੰਮ ਹੋਣੇ ਆ, ਹੁਣ ਤਾਂ ਕੰਮਾਂ ਵਾਲੇ ਭਾਲਣੇ ਆ।
ਅੱਛਾ, ਕੀ ਹੋਈ?
ਆਪਾਂ ਸ਼ਰਟਾਂ ਲੈਣੀਆਂ ਵੀਰੇ।
ਮੈਂ ਕੀ ਕਰਿਓ ਭਾਜੀ?
ਸ਼ਰਟਾਂ ਵੇਖ ਫਿਰ ਕਿਹੜੀਆਂ।
ਇੱਕ ਆ ਸਾਡਾ ਮੈਂਬਰ ਆ, ਇਹਨੂੰ ਤੇਜ਼ੀ ਬਹੁਤ ਆ, ਆਇਆ ਮਗਰੋਂ ਭੱਜਦਾ ਪਹਿਲਾਂ ਇਹ।
ਕੰਮ ਤੇ ਜਾਣਾ,
ਇਹਦਾ ਟਾਈਮ ਹੋਣ ਵਾਲਾ।
ਮੇਰਾ ਟਾਈਮ ਹੋਣ ਵਾਲਾ ਨਾ, ਜਾ ਕੇ ਵੀ ਰੋਟੀ ਵੀ ਖਾਣੀ ਆ।
ਸ਼ਰਟਾਂ ਫੁੱਲ ਬਾਜੂ ਤੋਂ ਮੁਸ਼ਕਲ ਆ ਮੇਰੇ ਹਿਸਾਬ ਨਾਲ।
ਹੋਣੀਆਂ ਚਾਹੀਦੀਆਂ ਬਈ। ਆਹ ਟੀ ਸ਼ਰਟਾਂ ਹੀ ਦੇਖ ਲਾਂਗੇ ਇੱਦਾਂ ਦੀ ਕੋਈ।
ਤੇ ਕੋਟੀਆਂ ਆ ਗਈਆਂ।
ਹੂੰ, ਇਹ ਤਾਂ ਕੋਟੀਆਂ ਨੇ, ਟੀ ਸ਼ਰਟ ਦੇਖ ਲਾਂਗੇ ਕੋਈ।
ਹਜੇ ਗਰਮੀਆਂ ਨੇ।
ਆਹ ਦੇ ਪਈਆਂ।
ਜਾਂ ਭਰਾ ਸ਼ਰਟਾਂ।
ਹਾਂ,
ਇਹ ਚੱਲ ਤਾਂ ਕੰਮ
ਇਹ 'ਚ ਸਾਈਜ਼ ਦੇਖਣਾ ਪਊ ਪਹਿਲਾਂ।
ਚੱਲ ਤਾਂ ਕੰਮ ਤੇ ਥੋੜੀ ਥੋੜੀ ਪੈਣੀ ਕਿ ਪੈ ਜਾਣੀ।
ਕਿਉਂ ਪੈ ਜਾਣੀ ਸ਼ਰਟਾਂ ਨੂੰ ਕੀ, ਤੇ ਉਹਨਾਂ ਦੇ ਪੂਰੀਆਂ ਬਾਹਾਂ ਦੀਆਂ ਪਾਈਆਂ ਹੁੰਦੀਆਂ ਸਾਲ ਬਾਅਦ ਤੋਰੇ ਹੋਣਾ ਉਹ ਟੀ ਸ਼ਰਟ।
ਕੀ ਦਹੀਂ ਵਾਲਾ ਹੀ ਆ ਵਿੱਚ ਪਿਆ ਰਹਿੰਦੇ।
ਲਓ ਜੀ,
ਕਿੱਥੇ ਪਹੁੰਚ ਗਏ?
ਆਪਾਂ ਐਰੋਸਪੇਨ
ਐਰੋਸਪੇਨ।
ਚਾਈਨਾ ਟਾਊਨ ਛੱਡਿਆ ਦਾ ਆਪਾਂ। ਹੁਣ ਆਪਾਂ ਬੋਲੀ ਵਾਲਾ ਝੋਲਾ ਨਾਲ ਲਿਆਂਦਾ ਆਪਣਾ, ਝੋਲੇ ਚੱਕ ਲਏ ਤਾਂ ਹੁਣ ਤੋਂ ਭਰ ਕੇ ਲਿਜਾਣੇ ਆ।
ਚੱਕ ਲੈ ਝੋਲੇ।
ਆ ਜਾ ਰੇੜੀ ਤੇ ਚੱਕ।
ਆਹ ਝੋਲਾ ਰੇਹੜੀ ਵੀ ਖਿੱਚਾਂਗੇ, ਝੋਲੇ ਵੀ ਚੱਕਾਂਗੇ। ਚਲੋ ਜੀ, ਝੋਲੇ ਸਿੱਟ ਲੈ, ਰੇਹੜੀ ਚੱਕਾਂਗੇ।
ਆ ਵੇਖਿਆ, ਆ ਕਾਲੇ ਖੋਲਦੇ ਨਹੀਂ, ਉਹ ਖੋਲ ਕੇ ਵਿਚਾਰੀ ਅੰਦਰ ਰੱਖੂਗੀ ਸਾਰੀਆਂ।
ਵਧੀਆ ਵਧੀਆ ਠੀਕ ਆ। ਤੇ ਪੈਸੇ ਲੈਣ ਮਾਰੇ ਤੇ ਖੋਲਦੇ ਤੇ ਤੂੰ ਹੀ ਰੱਖੇ।
ਹੁਣ ਆਪਾਂ ਦਿੰਦੇ ਵੀ ਨਹੀਂ ਉਹਨਾਂ ਨੂੰ ਪੈਸੇ, ਉੱਥੇ ਵੀ ਅਸੀਂ ਇੱਥੋਂ ਅੰਦਰ ਵੀ ਚੱਕਣੇ।
ਅੱਗੇ ਨਾ ਦਿੰਦਾ ਚੱਲ ਜਿਹੜਾ ਵਿਚਾਰਾ ਕੋਈ ਹੈਗਾ ਵਾ ਉਹ ਲੱਗਦਾ ਉਹਦੀ ਤਾਂ ਆਪਾਂ ਕਰੀਏ,
ਇਹਨੇ ਵਿਚਾਰੀ ਨੇ ਰੇਹੜੀਆਂ ਸਾਰੀਆਂ ਖੋਲ ਕੇ ਅੰਦਰ ਲਾ ਦੇਣੀਆਂ।
ਹਾਂ
ਤੇ ਜਿਹੜਾ ਇਹ ਇੱਥੇ ਗ- ਗ- ਆਪਾਂ ਨੂੰ ਵੀਹ ਪੀ ਲੈਂਦੇ ਇਕੱਠੇ ਕਰ ਕਰਕੇ, ਇਹਨਾਂ ਨੂੰ ਕਾਹਦੇ ਦੇਣੇ?
ਹਾਂ, ਇਹ 'ਚ ਮੈਂ ਫਸ ਜੂ, ਤੂੰ ਸਾਡੇ ਨਾਲ ਹੋ ਗਈ।
ਫਰੂਟ ਬਨਾਨੇ ਤਾਂ ਕੱਲ ਕੇਲੇ ਤਾਂ ਲੈ ਕੇ ਗਿਆ ਸ਼ਰਨ। ਆਹਾ ਦੇ ਦੇ ਤੂੰ ਉਹਦੇ ਵਾਲੇ ਬੀਆਂ ਨੇ ਕਿ ਕਿਵੇਂ
ਹੂੰ।
ਬੀਆਂ ਨੇ?
ਜਿੱਥੇ ਅਸੀਂ ਉਹ ਘਾਹ ਕੱਟ ਕੇ ਉੱਥੇ ਵੀ ਆ, ਉੱਥੇ ਬੀਆਂ ਵਾਲੇ ਆ।
ਤੈਨੂੰ ਕਿਹਾ ਤਾਂ ਸੀਗਾ ਵੀ ਲਿਆਇਆ ਕਰੋ।
ਉੱਥੇ ਗਏ ਨਹੀਂ, ਹੁਣ ਜਿੱਥੇ ਜਾਵਾਂਗੇ ਉੱਧਰ ਲੈ ਕੇ ਆਵਾਂਗੇ।
ਆ ਜਾ
Ciao caro.
ਤੇ ਕਾਜਾ।
Come stai?
Casa mangiare.
ਅੱਛਾ।
Lui è lui è
Ciao.
Mio sorella Marito.
marito.
Sì, sì, sì. Tutto a dormire solo tu?
No, eh, io posso io.
ਹਾਂ। ਮੈਂ ਕਿਹਾ ਮੈਨੂੰ ਪਤਾ ਨਹੀਂ ਬਾਹਰ ਬਾਹਰ।
ਇਹ ਸੀਗਾ ਜੀ ਇਹਦਾ ਕੋਲੇਗੋ, ਕੋਲੇਗਾ, ਕੋਲੇਗਾ ਕਹਿੰਦੇ ਹੁੰਦੇ ਇੱਥੇ ਨਾਲ ਕੰਮ ਕਰਨ ਵਾਲੇ ਨੂੰ।
ਠੀਕ ਹੈ।
ਇਹ ਮੇਰੇ ਨਾਲ ਕੰਮ ਕਰਦਾ।
ਸ਼ੈਫ, ਕੁੱਕ ਸੀਗਾ ਇਹ।
ਦੇਖੋ ਜੀ, ਅਸੀਂ ਗੱਲਾਂ ਗੱਲਾਂ ਦੇ ਵਿੱਚ ਸਮਾਨ ਜਿਹੜਾ ਚੱਕਣਾ ਸੀ ਉਹ ਚੱਕ ਨਹੀਂ ਰਹੇ ਸੀ, ਭੁੱਲੇ ਫਿਰਦੇ ਸੀ ਵੀ ਅਸੀਂ ਸਮਾਨ ਲੈਣ ਆਏ ਹੋਏ ਆ। ਆਹ ਸਮਾਨ ਤਾਂ ਹੁਣ ਚੱਕਣ ਲੱਗ ਪਾਉਣ ਲੱਗੇ ਅਸੀਂ। ਆਹ ਦੇਖੋ ਪਾਇਆ।
ਇੱਧਰ ਵੇਖ ਉਰੇ ਆ, ਵੀਡੀਓ ਲਾ।
ਵੀਡੀਓ ਲਾ ਕੇ ਰੋਕਾਂ।
ਆਪਾਂ ਜਿਹੜੀਆਂ ਘਰੇ ਥਾਲ ਭਰੇ ਆ ਸੁਕਾਈ ਜਾਂਦੇ ਮਿਰਚਾਂ ਘਰ ਦੀਆਂ, ਇੱਥੇ ਆ ਚਾਰ ਮਿਰਚਾਂ ਤੇ ਦੋ ਉਨੱਤੀ ਨੂੰ ਚਾਰ ਮਿਰਚਾਂ ਸੁੱਕੀਆਂ ਲਾਲ ਤੇ ਆਪਣੇ ਥਾਲ ਭਰੇ ਪਏ ਆ, ਬਾਲਟੀਆਂ ਭਰੀਆਂ।
ਹਾਂਜੀ, ਆਹ ਪਈ ਆ ਪੈਕਿੰਗ ਕਰਕੇ। ਅੱਛਾ ਜੀ, ਤੇ ਮਤਲਬ ਚਾਰ ਦੋ ਸੌ ਤੀਹ ਰੁਪਈਆਂ ਦੀਆਂ ਹੋ ਗਈਆਂ,
ਆਏ ਦੋ ਉਨੱਤੀ ਨੂੰ ਤਾਂ ਇੱਥੇ ਆ ਤੇ ਦੋ ਸੌ ਤੀਹਾਂ ਦੇ ਹੋ ਗਏ ਯਾਰ।
ਦੋ ਸੌ ਤੀਹਾਂ ਰੁਪਈਆਂ ਦੀਆਂ।
ਵੀਹ ਗ੍ਰਾਮ, ਵੀਹ ਗ੍ਰਾਮ
ਹਾਂ, ਲੈ ਵੇਖ।
ਸਾਡੇ ਕੋਲੋਂ ਲੈ ਲਓ, ਸੱਠ ਰੁਪਈਏ ਦੇ ਹਿਸਾਬ ਨੂੰ ਕਿੱਲੋ ਹੀ ਲੈ ਲਓ, ਦੇ ਦਿਆਂਗੇ।
ਆਹ ਲੈ ਲਓ ਲਸਣ ਆ ਵਧੀਆ।
ਟਮਾਟਰ ਲੈਣੇ,
ਤੇ ਫਰੂਟ ਕਿਹੜਾ ਲੈਣਾ ਹੋਰ?
ਫਰੂਟ ਇੱਕ ਤਾਂ ਸੇਬ, ਆਪਾਂ ਟਮਾਟਰ ਵੀ ਸਾਡੇ ਕੋਲ ਬੀਜ,
ਟਮਾਟਰਾਂ ਨੂੰ ਬਿਮਾਰੀ ਪੈ ਜਾਂਦੀ।
ਕੋਈ ਨਹੀਂ, ਆਪਾਂ ਸਪਰੇਹਾਂ ਕਰ ਦਿਆਂਗੇ, ਇੰਡੀਆ ਤੋਂ ਮੰਗਾ ਲਾਂਗੇ।
ਆਹ ਲੈਣਾ, ਚੇਤਾ ਰੱਖਿਓ।
ਰੋਲ, ਸਿਲਵਰ ਰੋਲ ਉਹ ਵੀ ਮਿਲ ਜਾਂਦਾ।
ਹਾਂ, ਨਾ ਬਾਅਦ ਤੋਂ ਕਰ ਲੈ।
ਬਦਾਮ ਹੈਗੇ ਘਰੇ?
ਕਾਜੂ ਹੈ ਨਹੀਂ ਸੋਚਦੇ ਵੀ ਕਾਜੂ ਆਪਾਂ ਉਹ 'ਚ ਪਾਉਣੇ ਸੀ।
ਉਹ ਆਪਦਾ ਹੀ ਉਹਦੇ ਨਹੀਂ ਪਾਈ।
ਕੜਾਹੀ ਪਨੀਰ, ਕੜਾਹੀ ਪਨੀਰ ਬਣਾਇਆ ਸੀ ਉਹਤੇ ਕੀ ਬਣਾਇਆ ਸੀ ਆਪਾਂ?
ਬਾਕੀ ਲਸਣ ਲੈ ਲਿਆ ਤੇ ਅਦਰਕ ਮੈਂ ਉੱਥੋਂ ਲਿਆਉਂਗੀ।
ਬਟਰ ਚਿਕਨ।
ਤੇ ਅਸੀਂ ਦੁਪਹਿਰੇ ਬਣਾਉਣਾ ਹੋਇਆ।
ਜੇ ਦੁਪਹਿਰੇ ਤੁਸੀਂ ਹੱਥ ਨੇ ਆਓਗੇ।
ਤਾਂ ਲੈ ਤੇ ਅਦਰਕ ਅਦਰਕ ਤਾਂ ਆਪਣੇ ਪਿਆ ਵੀ ਹੁੰਦਾ।
ਸਾਡੂ ਆ ਕੀ ਆ?
ਇਹ ਵਾਈਨ, ਸਾਰੀ ਵਾਈਨ।
ਇਹ ਸਾਰੀ ਵਾਈਨ ਹੈ।
ਇਹਨਾਂ ਨੇ ਸਿਸਟਮ ਚੇਂਜ ਨਹੀਂ ਕਰਤਾ ਇਹ? ਪਹਿਲਾਂ ਉੱਧਰ ਸੀ ਨਾ, ਹੁਣ ਇੱਧਰ ਲਾਤਾ ਹੈ।
ਹੂੰ
ਮਤਲਬ ਇੱਥੇ ਐ ਵੀ ਠੇਕਾ ਅੱਡ ਨਹੀਂ ਖੋਲਣ ਦੀ ਲੋੜ, ਸਾਰਾ ਕੁਝ ਸਟੋਰ ਦੇ ਵਿੱਚ ਹੀ ਮਿਲਣਾ ਏ ਟੂ ਜ਼ੈਡ
ਸਾਰਾ ਕੁਝ ਠੇਕੇ ਤੋਂ ਹੀ। ਮੀਟ ਮੂਟ ਵਾਈਨ।
ਠੇਕਾ ਦੇ।
ਨਹੀਂ, ਉਹਨਾਂ ਦਾ ਤਾਂ ਪਿਆ ਹੀ ਆ ਪਰੌਂਠਿਆਂ ਨਾਲ ਖਾਣ ਨੂੰ।
ਹਾਂ,
ਸ਼ਾਮ ਨੂੰ ਜਾਂਦਾ ਯਾਰ ਫਰੂਟ ਫਰਾਟ ਲੈ ਕੇ ਆਉਂਗੀ।
ਇੱਧਰ ਸਾਰੀਆਂ ਬੀਰਾਂ, ਬੀਰ ਮਹਿਕਮਾ।
ਆ ਵੀਰ ਆ ਗਏ ਸਾਰੇ ਇੱਧਰ। ਆ ਲੈ ਜੇ ਕੁਰਕੁਰੇ ਆ ਗਏ।
ਹੂੰ Arancia amara.
ਅਰੰਚਾ ਆਪਣਾ ਤਾਂ ਸੰਤਰਾ ਹੁੰਦਾ ਵੀਰੇ।
ਕਾ ਲੈਣੇ ਆ?
ਆ ਲੈਮਨ ਵਾਲੇ ਵੀ ਰੱਖ ਲਾ। ਹਾਂ, ਦੋ
ਚੱਲ
ਇਹ ਖਾਲੀ ਖੜਕਦੀਆਂ ਲੱਗਦੀਆਂ ਮੈਨੂੰ, ਖਾਲੀ ਤੇ ਰੱਖੀ ਬੈਠੇ।
ਇਹ ਨਾ ਫਰਿੱਜ 'ਚ ਨਾ ਰੱਖ
ਨੋਨੀ
ਫਰਿੱਜ 'ਚ ਨਹੀਂ ਰੱਖਣੇ ਨਹੀਂ, ਗਲਾ ਤਾਂ ਪਹਿਲਾਂ ਹੀ ਖਰਾਬ ਆ ਮੇਰਾ।
ਕੇ ਪੀਵੀਂ, ਡਾਲ ਕੇ ਰੱਖ।
Energy drink.
ਹਾਂ, ਸਾਰਿਆਂ ਦੇ ਅੱਡੋ ਟੇਸਟ ਚੈੱਕ ਕੀਤੇ ਜਾਣਗੇ ਨਾ। ਐਨਰਜੀ ਤਾਂ ਵੈਸੇ ਹੀ ਜਾਂਦਾ।
ਵਾਹ, ਡੋਲਣਾ ਨਹੀਂ ਬਸ।
ਕਾਪਾਚੀਨੋ ਜਾ ਕੇ ਜਦੋਂ ਲਈਦਾ ਹੈ।
ਆਪਾਂ ਨੂੰ ਪਤਾ ਨਹੀਂ
ਪਾਸਤਾ।
ਤੇ
ਇਹ ਵਧੀਆ ਕੰਮ 'ਚ ਭੁੱਖ ਲੱਗਦੀ, ਖਾ ਤਾਂ ਲੈਂਦੇ ਤੁਸੀਂ।
ਹੂੰ ਭੁੱਖ ਲੱਗੇ, ਇੱਕ ਨਾਲ ਲੈ ਜੇ ਬਸ।
ਹਾਂ, ਇੱਕ ਨਾਲ ਲੈ ਲਓ, ਦੋ ਦੋ ਤਿੰਨ ਤਿੰਨ ਸੱਟ ਲੈਂਦੇ ਵਿੱਚ ਲੱਗੇ ਨਹੀਂ।
ਆਏ ਕੋਈ ਕਿੱਟਾਂ ਪਾੜੀਆਂ
ਉਹ ਕਿੱਟਾਂ ਕਿੱਟਾਂ ਨਹੀਂ ਨਹੀਂ ਪਾੜਦੀਆਂ ਨਹੀਂ ਸੀ ਕਿੱਟਾਂ। ਉਹ ਕਿੱਟਾਂ ਉਹੀ ਥੋੜ੍ਹੀਆਂ ਜਿਹੀਆਂ ਹਲਕੀਆਂ ਸੀਗੀਆਂ, ਉਹਨੇ ਦਿੱਤੀਆਂ ਸਾਨੂੰ। ਉਹ ਮੇਰੇ ਵਾਲੀ ਕਿੱਟ ਵਧੀਆ ਸੀਗੀ।
ਚੱਲ ਜਾਣਾ
ਗੋਰੇ ਨੇ ਗੋਰੇ ਨੇ ਉਹ ਰੱਖਣੀ, ਚਲ ਫੈਂਸੀ। ਪਹਿਲਾਂ ਤਾਂ ਜੇ ਗੋਰੇ ਨੂੰ ਮੈਂ ਕਹਿੰਦਾ ਸੀ ਮੈਨੂੰ ਦੇ ਦੇ, ਫੇਰ ਕਹਿੰਦਾ ਚਲੋ। ਉਹ ਤਾਂ ਸਾਰੀਆਂ ਹੀ ਪਾਟ ਗਈਆਂ, ਇਕੱਲੀ ਮੇਰੇ ਇੱਕ ਬਚੀ ਉਹਨਾਂ ਚੋਂ।
ਕੱਲ ਮੈਂ ਤੇਰੀ ਵੀਡੀਓ 'ਚ ਵੇਖੀ, ਉਹ ਦੋ ਨਵਾਂ ਲੈ ਕੇ ਆ ਗੋਰਾ।
ਹਾਂ, ਗੋਰਾ ਨਵਾਂ ਲੈ ਕੇ ਆਇਆ।
ਅੱਛਾ,
ਬਾਹਰ ਤੇ ਹੋਏ ਪਾਣੀ ਹੈਗੇ।
ਹਾਂ,
ਬਾਹਰ ਜੋ ਪਏ ਆ ਜੇ ਤਾਂ ਹੈਗੀ। ਅੱਜ ਸਾਰੇ ਇੱਥੇ ਤਾਂ ਜੀ ਮੱਕੀ ਦਾ ਆਟਾ ਸੀ ਕਹਿੰਦਾ
ਸਰਸੋਂ ਦਾ ਸਾਗ, ਮੱਕੀ ਦਾ ਆਟਾ।
ਕੱਲ ਨੂੰ ਕਰਾਂਗੇ ਸਾਗ ਤਾਂ। ਅੱਜ ਤੁਸੀਂ ਤੋੜ ਕੇ ਸਵਾਰ ਕੇ ਤੇ
ਹੂੰ
ਕਰੀਮ ਤਾਂ ਪਈ।
ਚੀਰ ਕੇ ਰੱਖ ਲਿਓ।
ਕਰੀਮ ਵਾਲਾ ਇੱਕ ਇੱਕ ਅੱਧੀ ਡੱਬ ਕੋਈ ਆ ਉਹ ਤਾਂ ਵੀ
ਕਰੀਮ ਤਾਂ ਕਹਿੰਦੇ ਪਈਆਂ ਕਰੀਮਾਂ ਤਾਂ ਬਹੁਤ। ਆਂਡੇ
ਆਂਡੇ ਹੈ ਘਰੇ।
ਤੇ ਦੋ ਸੀ ਸੀ ਲੈ
ਦੋ ਸੀ, ਉਹਦੇ ਵਾਲਾ ਬਣਾ ਨਹੀਂ ਲਿਆ।
ਉਹ ਚਲੇ ਜੀ ਬਹੁਤ ਬਹੁਤ ਆ ਚਿਕਨ ਤਾਂ।
ਉਹ ਰਹਿ ਗਿਆ ਇੱਕ ਤਾਂ ਕਰੀਮ ਨਹੀਂ ਲਈ ਆਪਾਂ, ਇੱਕ ਤੇਲ ਨਹੀਂ ਲਿਆ।
ਆ ਗਿਆ, ਆ ਗਿਆ।
ਉੱਥੇ ਆ ਗਏ ਨਾ। ਜਿਹੜੀ ਆਪਾਂ ਨੂੰ ਚੀਜ਼ਾਂ ਲੋੜੀਦੀਆਂ ਨੇ, ਉਹ ਵੀ ਜ਼ਰੂਰੀ ਆ। ਇਹ ਜਦੋਂ ਤੁਸੀਂ ਜਾਓਗੇ ਉਦੋਂ ਲੈ ਕੇ ਜਾਣੀ ਆ ਇਹ।
ਕਰੀਮ ਮਾਨੋ, ਕਰੀਮ ਲੈ ਦੇ ਇਹਨੂੰ, ਉਹੀ ਲੈ ਦੇ ਗੁਲਾਬੀ ਉਹ ਜਾਂ ਦੂਜੀ ਆ।
ਉਹ ਮੋਗੀ ਓਏ।
ਕਿਹੜੀ? ਇਹ ਨਹੀਂ ਲੈਣੀ ਗੀ।
ਹੱਥ ਵਾਲੀ ਹੈਗੀ ਆ। ਸੀਰਮ ਹੀ ਲੈ ਲਾ ਬਸ।
ਸੀਰਮ ਆਉਣ ਦੇ ਫਿਰ, ਕੋਈ ਗੱਲ ਨਹੀਂ।
ਹਾਂ, ਸੀਰਮ ਹੀ ਲੱਗਣਾ ਇਹ, ਤੇਲ ਹੈ ਨੀ ਗਾ ਇੱਥੇ।
ਹਾਂ, ਚਲੋ ਕੋਈ ਗੱਲ ਨਹੀਂ, ਫਿਰ ਇਹ ਚੀਜ਼ਾਂ ਲਾ ਲਾਂਗੇ ਫਿਰ ਇੱਦਾਂ।
ਦੋ ਲੈ ਲਓ, ਆਪਣੇ ਹੈਗੇ ਘਰੇ ਕਿ ਮੁੱਕ ਗਿਆ? ਦੋ ਲੈ ਲਓ।
ਚੈਂਤੀ ਮੋਰ ਦੀ ਦੀ
ਆ ਉੱਪਰ ਕੀ ਆ? ਕਾਲੀ ਦਲਾਲ ਢੱਕਣ ਡੱਬੀ, ਕਰੀਮ ਫੈਕਸ ਆ ਕਹਿ
ਤੇਰਾ ਪਤਾ ਨਹੀਂ ਕੀ ਲਿਆ।
ਸਮਝ ਬਾਹਰ ਹੋ ਗਿਆ ਕੰਮ।
ਚਲ ਆ ਜਾ।
ਤੇਲ ਤਾਂ ਹਲਵੇ ਤੋਂ ਆ ਖਾਣਾ ਅੱਜ ਆ ਬਣੇਗੇ।
ਨਾ ਯਾਰ, ਮੈਂ ਨਹੀਂ ਇਹ ਖਾਣਾ, ਤੂੰ ਖਾ ਲੈਂਗਾ, ਦੇਖ ਲੈ। ਇਹ ਤਾਂ ਸੱਪ ਆ।
ਨਹੀਂ ਨਹੀਂ, ਇਹਨੂੰ ਕਹਿੰਦੇ ਸਲਚੀਚਾ, ਸਲਚੀਚੇ ਆ ਇਹ।
ਮਤਲਬ ਚੀਜ਼ ਕੀ ਹੁੰਦੀ ਆ ਪੰਜਾਬੀ ਚ ਦੱਸ।
ਉਹ ਦੱਸਦਾ ਫਿਰ ਤੂੰ ਖਾਣਾ ਨਹੀਂ,
ਨਹੀਂ, ਫਿਰ ਦੱਸਣ ਦਾ ਹੱਕ ਆ, ਫਿਰ ਦੱਸੋਗੇ ਪਤਾ ਲੱਗੂਗਾ ਮੈਨੂੰ।
ਫਿਰ ਤੂੰ ਖਾਣਾ ਹੀ ਨਹੀਂ।
ਨਹੀਂ, ਫਿਰ ਦੱਸੋ। ਜਿਵੇਂ ਹੁਣ ਮੈਂ ਮੇਰੇ ਕੋਲ ਪਹਿਲੇ ਦਿਨ ਉਹ ਪਨਾਨੀਆਂ ਦੇ ਵਿੱਚ ਸੇ ਜਿਹੜੇ ਸੂਰ ਆਪਾਂ ਮਨਾ ਕਰਤਾ, ਹੁਣ ਜੇ ਸੱਪ ਭੇਜ ਦੋਗੇ ਮੈਂ ਖਾਊਂ ਥੋੜੀ।
ਹੂੰ ਜਾਂ ਹਜੇ ਨਹੀਂ ਦੱਸਣਾ, ਫਿਰ ਤੈਨੂੰ ਬਾਅਦ ਚ ਦੱਸਾਂਗੇ।
ਨਹੀਂ, ਦੱਸ ਦੇ ਹੁਣ, ਕੋਈ ਗੱਲ ਨਹੀਂ, ਵੀਡੀਓ ਬਣਦੀ ਸੀ, ਨਾਲ ਪਤਾ ਲੱਗ ਜੂ ਮੈਨੂੰ ਵੀ।
ਅੱਛਾ,
ਇਹ ਆ ਕੀ ਹੈ ਸਾਡੂ ਆ?
ਉਹ ਸਾਡਾ ਬਿੱਲੀਆਂ ਦੀ ਬਣਾ ਕੇ ਲੈ।
ਇਹ ਵੀ ਲੈਣੀ। ਇਹ ਬਿੱਲੀਆਂ ਜਿਹੜੀਆਂ ਆਪਣੇ ਕੰਮ ਤੇ ਸਵੇਰੇ ਮਿਆਂ ਮੈਂ ਨਹੀਂ ਕਰਦੀਆਂ, ਉਹਨਾਂ ਵਾਸਤੇ ਲਈ ਦੀ ਆ।
ਇਹ ਹਾਂ, ਅੱਛਾ, ਇਹ ਉਹਨਾਂ ਵਾਸਤੇ ਆ,
ਉਹਨਾਂ ਦਾ ਸਪੈਸ਼ਲ ਖਿਆਲ ਰੱਖੀਦਾ।
ਜ਼ਰੂਰੀ ਰੱਖਣਾ ਚਾਹੀਦਾ। ਉਹ ਅੱਜ ਜਿਵੇਂ ਮੈਂ ਬੁਲਾਈ ਸੀ, ਆ ਤਾਂ ਗਈ ਸੀ ਮੇਰੇ ਕੋਲੇ। ਆਹ ਸਾਡਾ ਸਮਾਨ ਚੱਲਿਆ ਹੁਣ ਬੈਲਟ ਤੇ, ਹੁਣ ਅਸੀਂ ਬਿੱਲ ਕਰਾਵਾਂਗੇ। ਆਹ ਸਾਡੂ ਨੇ ਸਮਾਨ ਸਾਡਾ ਰੱਖਦਾ ਸਾਰਾ।
ਇਹਨਾਂ ਦੀ ਸਟਾਫ ਲੈਣੀ ਲੱਗਦਾ। ਹੂੰ
ਲਓ ਜੀ, ਹੁਣ ਆ ਗਈ ਸਾਡੀ ਵਾਰੀ, ਹੁਣ ਬਣਨਾ ਸਾਡਾ ਬਿੱਲ।
ਚੱਲ ਲੰਘ ਜਾ।
ਆਹ ਸਾਡਾ ਲੱਗ ਗਿਆ ਪੈਣ ਝੋਲੇ 'ਚ ਸਮਾਨ।
ਆਹਾ ਹੌਲੀ ਕੁ ਨਹੀਂ ਰੱਖੀ ਹੈ, ਕੱਚ ਦੀਆਂ ਵਾ।
ਹੂੰ
ਚਲ ਆ ਜਾ।
ਆਹ ਲੈ ਚੱਲੇ, ਦੋ ਝੋਲੇ ਭਰ ਕੇ ਆ ਗਏ।
ਦੋ ਝੋਲੇ ਪਾਸੇ। ਤੁਸੀਂ ਕੀ ਕਰਦੇ ਆ? ਉਹ ਖੜ ਗਏ ਉੱਥੇ।
ਹੁਣ ਕੀ ਕਰਨ ਲੱਗੇ ਸਮਾਨ?
ਪਤਾ ਨਹੀਂ ਕੁਛ ਦੂਜਾ ਇੱਥੇ
ਸਾਡਾ ਹਫ਼ਤੇ ਦਾ ਸਮਾਨ ਹੋ ਚਾ, ਹਫ਼ਤੇ ਦਾ ਸਮਾਨ, ਹਫ਼ਤਾ ਦਾ ਨਹੀਂ, ਹਫ਼ਤੇ ਨੂੰ ਤਾਂ ਫੇਰ ਮਾਰਕੀਟ ਗੇੜਾ ਮਾਰ ਹੀ ਲੈਣਾ।
ਹਫ਼ਤੇ ਦਾ ਨਾ ਦੋ ਦੋ ਹਾਂ, ਹਫ਼ਤਾ ਨਹੀਂ ਕੱਢਦਾ ਇੱਥੇ। ਹੁਣ ਬੁੱਧਵਾਰ ਜਿਵੇਂ ਮੇਰੀ ਛੁੱਟੀ, ਉਦਣ ਆਵਾਂਗੇ ਫਿਰ ਲੈ ਕੇ ਜਾਵਾਂਗੇ ਫਰੂਟ ਜੂਸ।
ਹਾਂ, ਕਿਉਂਕਿ ਫਰੂਟ ਤਾਂ ਮੁੱਕ ਹੀ ਜਾਣਾ,
ਬਾਕੀ ਸ਼ਾਮ ਨੂੰ ਤਾਂ ਜਿਹੜਾ ਉਹ ਉੱਥੋਂ ਮਿਲਦੇ ਵਧੀਆ, ਇੱਥੋਂ ਨਹੀਂ ਅਸੀਂ ਲੈਂਦੇ ਜੂਸ, ਐਰੋਸ ਪੀਂਦੇ ਨਹੀਂ ਵਧੀਆ।
ਪਰ ਜੂਸ ਨਹੀਂ ਲਿਆ ਆਪਾਂ ਡੌਗ ਤੋਂ, ਉਹ ਡੌਗ ਹੀ ਲੈਣਾ।
ਟੋਕ ਚੋਂ ਜਾਂ ਐਮ ਡੀ ਚ।
ਠੀਕ ਆ,
ਇਹ ਜਿਹਾ ਸਮਾਨ ਤਾਂ ਸ਼ਾਮ ਨੂੰ ਵੀ ਲਿਆਉਂਦਾ, ਜੂਸ ਜਾਸ ਫਰੂਟ ਫਰਾਟ, ਉਹ ਨੇੜੇ ਆ।
ਉਹ ਨੇੜੇ ਆ ਨਾਲੇ, ਇੱਧਰ ਹੀ ਦੂਰ ਹੋਣਾ ਪੈਂਦਾ ਆਪਾਂ ਨੂੰ।
ਹੂੰ ਹੂੰ ਇਹਨਾਂ ਦੇ ਨਹੀਂ ਵਧੀਆ ਹੁੰਦੇ ਜੂਸ,
ਠੀਕ ਆ, ਸਾਡੂ ਕੀ ਕਰਨ ਲੱਗ ਗਿਆ?
ਐਮ ਡੀ ਚ ਵਧੀਆ ਹੁੰਦੇ ਆ ਜੂਸ।
ਐਮ ਡੀ ਚ ਆਪਾਂ ਗਏ ਸੀ, ਐਮ ਡੀ ਤਾਂ ਗਏ ਨਹੀਂ।
ਨਹੀਂ ਗਿਆ ਨਹੀਂ ਫਿਰ। ਹਾਂ, ਆਟਾ ਤੇ ਉਹ ਜੂਸ ਐਮ ਡੀ ਚੋਂ ਹੀ ਲਿਆਈਦਾ।
ਪਤਾ ਨਹੀਂ ਕੀ ਕਰਨ ਲੱਗ ਗਏ।
ਕੀ ਕਰਨ ਲੱਗ ਗਈ? ਏਦਾਂ ਕੀ ਚੱਕਰ ਪਾ ਲਿਆ?
ਚੱਕਰ ਨਹੀਂ ਪਾ ਲਿਆ, ਉਹ ਬਿੱਲ ਹੋ ਗਿਆ ਸੀ, ਉਹਦੇ ਤੇ ਮਿਲਦਾ ਹੁੰਦਾ ਨਾ ਕੁਛ ਨਾ, ਜਿਹੜਾ ਹਰ ਵਾਰ ਸੌਦਾ ਜ਼ਿਆਦਾ ਦਾ ਹੁੰਦਾ ਨਾ, ਫਿਰ ਉਹ ਮਿਲਦੇ ਆ, ਆਫਰ ਮਿਲਦੇ।
ਬਿੱਲ ਤਾਂ ਹੋ ਗਿਆ ਸੀ। ਕੋਈ ਆਫਰ ਉਹਦੇ ਤੇ। ਠੀਕ ਆ।
ਪਿਛਲੀ ਵਾਰ ਵੀ ਇਹਨਾਂ ਨੇ ਦਿੱਤਾ ਸੀਗਾ, ਹੁਣ ਵੀ ਦੇਣਗੇ।
ਓਕੇ।
ਪਿਛਲੀ ਵਾਰ ਬਦਾਮਾਂ ਦਾ ਪੈਕਟ ਦਿੱਤਾ ਸੀ ਵੱਡਾ।
ਠੀਕ ਆ, ਠੀਕ ਆ।
ਵੇਖਾਂ ਮੈਂ, ਆਏ ਨਹੀਂ। ਕੀ ਰਹਿ ਗਿਆ? ਅੱਛਾ, ਸਾਰਿਆਂ ਨੂੰ ਮਿਲਦਾ ਹੈ ਜਿਨ੍ਹਾਂ ਦਾ ਸਮਾਨ ਜ਼ਿਆਦਾ ਹਨਾ,
ਜਿੰਨਾ ਮੇਰੇ ਨਾਲ
ਕਾਟ ਆ ਜਿਨ੍ਹਾਂ ਕੋਲੇ।
ਫੋਨ ਤੋਂ ਮਿਲਦਾ
ਹਾਂ, ਮੈਂ ਅੱਗੇ ਕਿਹਾ ਹੋਇਆ।
ਯਾਰ।
ਇਹਨਾਂ ਦਾ ਫੜ ਲਿਆ ਸੀ ਉਹਨਾਂ ਨੇ, ਮੈਂ ਮਸਾਂ ਛੁਡਾ ਕੇ ਲਿਆਈ।
ਅੱਛਾ, ਫੜ ਲਿਆ ਸੀਗਾ।
ਮੈਂ ਤਿੰਨ ਯੂਰੋ ਲੈ ਕੇ ਆਇਆ ਵਾਂ, ਤਿੰਨ ਪਚਾਨਵੇਂ, ਚਾਰ ਯੂਰੋ।
ਲੈ।
ਅੱਛਾ, ਦਿੱਤੇ ਉਹਨਾਂ ਨੇ?
ਹਾਂ।
ਪਰ ਪਰ ਪਹਿਲਾਂ ਤਾਂ ਫੜ ਲਿਆ ਸੀ ਉਹਨਾਂ ਨੇ।
ਆ ਪੰਜ ਕੀਤਾ ਚੁਤਾਲੀ, ਪੰਜਾਹ, ਪੰਤਾਲੀ ਦਾ ਪੇਜ ਆ, ਚਾਰ ਯੂਰੋ ਮੁੱਲ ਲੈ ਆਇਆ ਮੈਂ, ਚਾਲੀ ਦਾ ਰਹਿ ਗਿਆ।
ਜਾਣੀ ਚਤਾਲੀ ਚਾਲੀ ਤਾਂ ਰਹਿ ਗਿਆ।
ਮੈਂ ਕਿਹਾ ਨਾ, ਮੈਂ ਕਿਹਾ ਦਿੰਦੇ ਹੁੰਦੇ ਆ ਕੋਈ।
ਮਾਦਾ ਕੋ ਬਦਾਮਾਂ ਦਾ ਪੈਕਟ ਨੂੰ ਚੱਕ ਲਿਆ ਮੈਂ ਚਾਰ ਯੂਰੋ ਮੋੜ ਖੜ ਜਾ।
ਪਿਛਲੀ ਵਾਰ ਮਿਲਿਆ ਸੀ ਬਦਾਮਾਂ ਦਾ ਪੈਕਟ।
ਆ ਖੋਲੋ ਡਿੱਕੀ ਕਰਾਂ, ਰੱਖੀ ਆਪਣੇ ਬੈਗ।
ਇਹ ਲਈ ਪਈ ਸੀ।
ਅੱਗੇ ਹੀ ਰੱਖ ਲੈਂਦੇ।
ਸਹੀ ਹੈ।
ਚਲੋ।
ਉਹਨਾਂ ਪੇਪਰ ਜਿਹੇ ਨੂੰ ਸਾਂਭ ਸਾਂਭ ਰੱਖਣਾ ਪੈਣਾ।